ਹੈਲੋ ਫਰੈਂਡਸ, ਅੱਜ ਅਸੀਂ ਪਹੁੰਚੇ ਸੀ ਸੁਪਰ ਕ੍ਰੀਮਿਕਾ ਸਵੀਟਸ ਤੇ, ਜੋ ਕਿ ਨੀਅਰ ਕੰਪਨੀ ਬਾਗ ਚੌਂਕ ਦੇ ਵਿੱਚ ਪੈਂਦਾ। ਸੋ ਇਹ ਹੈਗਾ ਬਾਹਰਲਾ ਵਿਊ। ਸੋ ਅਸੀਂ ਤੁਹਾਨੂੰ ਇੱਥੇ ਦਿਖਾ ਰਹੇ ਹਾਂ ਬਾਹਰਲਾ ਵਿਊ। ਤੇ ਹੁਣ ਅਸੀਂ ਕਰਨ ਲੱਗੇ ਹਾਂ ਸ਼ਾਪ ਦੇ ਅੰਦਰ ਐਂਟਰੀ। ਸੋ ਆਓ ਤੁਹਾਨੂੰ ਦਿਖਾਉਂਦੇ ਆ ਅੰਦਰਲਾ ਵਿਊ। ਸੋ ਅੰਦਰ ਆ ਕੇ ਅਸੀਂ ਟੇਸਟ ਕੀਤਾ ਸੀ ਆਈਸਕ੍ਰੀਮ ਮੈਂਗੋ ਫਲੇਵਰ, ਬਹੁਤ ਯੰਮੀ ਸੀ। ਔਰ ਇਹ ਕਹਿੰਦੇ ਚਲੋ ਆਪਾਂ ਨਾਲ ਹੀ ਸ਼ੂਟ ਕਰ ਲੈਂਦੇ ਆ। ਮੈਂ ਕਿਹਾ ਕਿਉਂ ਨਹੀਂ, ਜ਼ਰੂਰ ਕਰੋ। ਸੋ ਇੱਥੇ ਸਾਡੀ ਕਾਫੀ ਗੱਲਾਂ ਬਾਤਾਂ ਹੋਈਆਂ, ਸੋ ਫਲੇਵਰ ਨੂੰ ਲੈ ਕੇ ਕਿੱਦਾਂ ਲੱਗਾ ਜਾਂ ਹੋਰ ਕੁਛ। ਸੋ ਇੱਥੇ ਸਾਡੀ ਆਪਣੀ ਟਾਕਿੰਗ ਚੱਲ ਰਹੀ ਆ ਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ ਤੁਸੀਂ ਵੀ ਖਾ ਲਓ, ਪਰ ਇਹ ਕਹਿੰਦੇ ਸੀ ਨਹੀਂ, ਮੈਂ ਖਾਣੀ ਨਹੀਂ ਹੈਗੀ। ਮੈਂ ਇਹਨਾਂ ਨੂੰ ਕਹਿ ਰਹੀ ਸੀ ਤੇ ਬਹੁਤ ਟੇਸਟੀ ਆ, ਖਾ ਕੇ ਦੇਖੋ ਤੁਸੀਂ। ਬੜਾ ਮਜ਼ਾ ਆ ਰਿਹਾ ਸੀ। ਸੋ ਬਹੁਤ ਵਧੀਆ ਰਿਹਾ, ਮੈਂ ਤਾਂ ਫੁੱਲ ਇੰਜੋਏ ਕੀਤਾ। ਯਾ ਹੁਣ ਇੱਥੇ ਮੈਂ ਇਹਨਾਂ ਨੂੰ ਟੇਸਟ ਕਰਾਉਣ ਲੱਗਿਆ ਵੀ ਕਰ ਲਓ ਪਲੀਜ਼, ਟੇਸਟ ਕਰਕੇ ਦੇਖੋ ਇੱਕ ਵਾਰੀ। ਮੰਨਦੇ ਨਹੀਂ ਸੀ। ਸੋ ਫਿਰ ਫਾਈਨਲੀ ਮੰਨ ਹੀ ਗਏ ਔਰ ਇਹਨਾਂ ਨੇ ਕਰ ਲਿਆ। ਬੈਕ ਤੇ ਕੋਈ ਸਾਨੂੰ ਦੇਖ ਰਿਹਾ ਕਿ ਵੀਡੀਓ ਬਣਾ ਰਹੇ ਹਾਂ। ਸੋ ਫਿਰ ਮੈਂ ਇਹਨਾਂ ਨੂੰ ਪੁੱਛ ਰਹੀ ਸੀ ਕਿ ਕਿੱਦਾਂ ਦਾ ਲੱਗਾ ਤੇ ਕਹਿੰਦੇ ਟੇਸਟੀ ਆ। ਪਹਿਲਾਂ ਇਹਨੂੰ ਜ਼ਿਆਦਾ ਠੰਡੀ ਲੱਗ ਰਹੀ ਸੀ, ਹੁਣ ਕਹਿੰਦੇ ਠੀਕ ਆ, ਵਧੀਆ ਲੱਗ ਰਹੀ ਹੈ, ਟੇਸਟੀ ਆ। ਸੋ ਮੈਂ ਕਿਹਾ ਚਲੋ ਵਧੀਆ, ਖਾਣੀ ਚਾਹੀਦੀ ਆ। ਫਿਰ ਇਹਨਾਂ ਨੂੰ ਮੈਂ ਪੁੱਛ ਰਹੀ ਸੀ ਵੀ ਕਿੱਦਾਂ ਦਾ ਲੱਗਾ ਤੁਹਾਨੂੰ, ਇਹਨਾਂ ਨੇ ਮੈਨੂੰ ਦੱਸਿਆ ਕਿ ਅੱਛਾ ਲੱਗਾ। ਸੋ ਇਹ ਹੈਗੇ ਆ ਉੱਥੇ ਫਲੇਵਰਸ ਅਲੱਗ-ਅਲੱਗ ਆਈਸਕ੍ਰੀਮਸ ਦੇ। ਸੋ ਇਹ ਸ਼ਾਪ ਦਾ ਪੂਰਾ ਵਿਊ ਆ। So thank you.